ਹਰ ਸਾਲ ਵਾਂਗੂ ਅੱਜ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਇੱਥੇ 40 ਮੁਕਤਿਆਂ ਦੀ ਇਸ ਪਵਿੱਤਰ ਧਰਤੀ ਤੇ ਇਕੱਠੇ ਹੋ ਕੇ ਇਸ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਵਾਸਤੇ ਇਕੱਠਾ ਹੁੰਦਾ। ਅੱਜ ਦੇ ਇਤਿਹਾਸ ਬਾਰੇ ਮੈਥੋਂ ਪਹਿਲੇ ਬੜੇ ਵਿਸਤਾਰ ਨਾਲ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਨੇ ਗੱਲਾਂ ਕੀਤੀਆਂ। ਮੈਂ ਉਸ ਤਰਫ ਮੈਂ ਨਹੀਂ ਜਾਣਾ ਚਾਹੂੰਗਾ। ਮੈਂ ਅੱਜ ਉਸ ਪਵਿੱਤਰ ਧਰਤੀ ਤੇ ਇਕੱਠੇ ਹੋਏ ਆ ਜਿੱਥੇ ਆਪਾਂ ਹਰ ਸਾਲ ਇਕੱਠੇ ਹੁੰਨੇ ਆ। ਅੱਜ ਮੈਂ ਤੁਹਾਡੇ ਨਾਲ ਕੁਝ ਦਿਲ ਦੀ ਗੱਲਾਂ ਕਰਨਾ ਚਾਹਣਾ ਹੈ। ਅੱਜ ਮੈਨੂੰ ਬੜਾ ਇੱਕ ਕਮੀ, ਮੈਨੂੰ ਵੀ ਨਹੀਂ ਤੁਹਾਨੂੰ ਵੀ ਕਮੀ ਮਹਿਸੂਸ ਹੋ ਰਹੀ ਹੋਣੀ ਹੈ। ਮੈਂ ਪੂਰੀ ਜ਼ਿੰਦਗੀ ਜਿਹੜੇ ਆਪਾਂ ਬੈਠੇ ਆ, ਪੂਰੀ ਜ਼ਿੰਦਗੀ ਅੱਜ ਦੇ ਦਿਨ ਇਸ ਸਟੇਜ ਵਿੱਚ ਬਾਦਲ ਸਾਹਿਬ, ਬਾਪੂ ਬਾਦਲ ਹੁੰਦੇ ਸੀ। ਮੈਨੂੰ ਲੱਗਦਾ ਮੁਕਤਸਰ ਜ਼ਿਲ੍ਹੇ ਦੇ ਹਰ ਪੰਥਕ ਪਰਿਵਾਰ ਦੇ ਘਰੋਂ ਕੋਈ ਨਾ ਕੋਈ ਅੱਜ ਆਪਣੇ ਇਕੱਠ ਵਿੱਚ ਆਇਆ ਹੈ। ਬਾਪੂ ਬਾਦਲ ਜੀ ਨੇ ਸਾਰੀ ਜ਼ਿੰਦਗੀ ਕੌਮ ਖਾਤਰ, ਪੰਜਾਬ ਖਾਤਰ, ਆਪਣੇ ਦੇਸ਼ ਖਾਤਰ, ਦੇਸ਼ ਦੇ ਵਿੱਚ ਜ਼ੁਲਮ ਜੇ ਹੁੰਦਾ ਸੀ ਉਹਨਾਂ ਦੀ ਲੜਾਈ ਲੜੀ। ਅੱਜ ਉਹ ਆਪਣੇ ਵਿੱਚ ਨਹੀਂ, ਬਹੁਤ ਜ਼ਿਆਦਾ ਕਮੀ ਮਹਿਸੂਸ ਹੋ ਰਹੀ ਹੈ। ਮੈਂ ਇਤਿਹਾਸ ਦੇਖ ਰਿਹਾ ਸੀ, ਸ਼੍ਰੋਮਣੀ ਅਕਾਲੀ ਦਲ ਦਾ 103ਵਾਂ ਸਾਲ ਚੱਲ ਰਿਹਾ, 103 ਸਾਲ ਪੁਰਾਣੀ ਪਾਰਟੀ ਹੈ। 103 ਸਾਲਾਂ ਵਿੱਚ ਬਾਪੂ ਬਾਦਲ ਜੀ ਨੇ ਇਸ ਪਾਰਟੀ ਵਿੱਚ ਤਕਰੀਬਨ 70 ਸਾਲ ਸੇਵਾ ਕੀਤੀ ਤੇ ਤਕਰੀਬਨ 40 ਤੋਂ 50 ਸਾਲ ਅਗਵਾਈ ਕਰਕੇ ਸੇਵਾ ਕੀਤੀ। ਮੈਥੋਂ ਪਹਿਲੇ ਤੁਹਾਨੂੰ ਜ਼ਿਕਰ ਕੀਤਾ ਹੋਣਾ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਕੌਮ ਦੀ ਆਵਾਜ਼ ਹੈ, ਇੱਕ ਪੰਜਾਬ ਦੀ ਆਵਾਜ਼ ਹੈ, ਇੱਕ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ, ਤੁਹਾਡੇ ਦਿਲ ਦੀ ਧੜਕਣ ਹੈ।
ਅੱਜ ਪਿਛਲੇ 7-8 ਸਾਲਾਂ 'ਚ ਮੈਂ ਦੇਖਿਆ, 8 ਸਾਲਾਂ 'ਚ, 9 ਸਾਲਾਂ 'ਚ ਸਾਰੀਆਂ ਜਿੰਨੀਆਂ ਵਿਰੋਧੀ ਤਾਕਤਾਂ, ਜਿੰਨੀਆਂ ਵੀ ਦਿੱਲੀ ਦੀਆਂ ਪਾਰਟੀਆਂ, ਉਹਨਾਂ ਨੇ ਦੇਖਿਆ ਕਿ ਖਾਲਸਾ ਪੰਥ ਪੰਜਾਬ ਦੀ ਅਗਵਾਈ ਕਰਨ ਵਾਲੀ ਪਾਰਟੀ ਨੂੰ ਕਮਜ਼ੋਰ ਕਰੋਗੇ ਤਾਂ ਹੀ ਸਾਡਾ ਦਾਅ ਪੰਜਾਬ 'ਚ ਲੱਗੂਗਾ। ਜੇ ਕੋਈ ਕਾਂਗਰਸ ਦਾ ਲੀਡਰ ਦਾ ਬਿਆਨ ਆਉਂਦਾ, ਜਾਂ ਬਾਦਲ ਪਰਿਵਾਰ ਦੇ ਖਿਲਾਫ ਬੋਲਣਗੇ ਜਾਂ ਅਕਾਲੀ ਦਲ ਦੇ ਖਿਲਾਫ ਬੋਲਣਗੇ। ਝਾੜੂ ਦਾ ਬਿਆਨ ਆਊਗਾ, ਕੇਜਰੀਵਾਲ ਦਾ ਆਊਗਾ ਜਾਂ ਭਗਵੰਤ ਬਈ ਮਾਨ ਦਾ ਆਊਗਾ, ਕੱਲੇ ਬਾਦਲ ਪਰਿਵਾਰ ਜਾਂ ਅਕਾਲੀ ਦਲ। ਤੇ ਬੀਜੇਪੀ ਦੇ ਲੀਡਰਾਂ ਦਾ ਵੀ ਹੁਣ ਅੱਜ ਕੱਲ ਦੇਖ ਲਓ, ਕੱਲੇ ਬਾਦਲ ਪਰਿਵਾਰ ਤੇ ਅਕਾਲੀ ਦਲ। ਕਿਉਂ? ਕਿਉਂ ਉਹਨੂੰ ਪਤਾ ਹੈ ਕਿ ਆਹ ਕੌਮ ਦੀ ਤਾਕਤ ਹੈ, ਪਰ ਆਪਾਂ ਕਿਤੇ ਸਮਝ ਨਹੀਂ ਰਹੇ, ਆਪਾਂ ਸਮਝ ਨਹੀਂ ਰਹੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਆਪਾਂ ਗੱਲਾਂ 'ਚ ਆ ਜਾਂਦੇ ਹਾਂ, ਆਪਾਂ ਗੱਲਾਂ 'ਚ ਆ ਜਾਂਦੇ ਹਾਂ ਤੇ ਉਹ ਗੱਲਾਂ 'ਚ ਆ ਕੇ ਆਪਣਾ ਹੀ ਨੁਕਸਾਨ ਕਰ ਲੈਂਦੇ ਹਾਂ। ਆਪਣੇ ਤੇ ਹਮਲੇ ਹੋਈ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਜਗ੍ਹਾ ਦੇਈ ਜਾਂਦੇ ਆ ਤੇ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ। ਤੁਸੀਂ ਦੱਸਦੇ ਤੁਹਾਡਾ ਆਪਣਾ ਹੋ ਗਿਆ। ਮੈਂ ਦੇਖ ਰਿਹਾ ਸੀ ਬੈਠੇ ਪਿਛਲੇ 35-40 ਸਾਲ ਪੰਜਾਬ ਦਾ ਮੈਂ ਨਕਸ਼ਾ ਦੇਖ ਰਿਹਾ ਸੀ। ਪਿਛਲੇ 40 ਸਾਲਾਂ 'ਚ ਤੁਸੀਂ ਵੀ ਦੇਖਿਆ ਹੋਣਾ, ਮੈਂ ਵੀ ਦੇਖਿਆ ਕਿ ਪਿਛਲੀ 40 ਸਾਲਾਂ 'ਚ ਤਕਰੀਬਨ 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਰਕੇ ਇੱਥੇ ਰਾਜ ਕੀਤਾ, ਸੇਵਾ ਕੀਤੀ, ਤੇ ਉਹਨਾਂ ਵਿੱਚੋਂ 10 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਤੇ ਬਾਕੀ ਆ ਝਾੜੂ ਵਾਲੇ ਜੇ ਆ ਗਏ 2-3 ਸਾਲ। ਕਿਤੇ ਤੁਸੀਂ ਵਿਚਾਰ ਕੀਤਾ, ਕਿਤੇ ਸੋਚਿਆ ਕਿ 40 ਸਾਲ ਕਿੰਨੇ ਹੁੰਦੇ ਆ ਤੇ 40 ਸਾਲਾਂ 'ਚ ਤੁਹਾਡੇ ਸੜਕਾਂ ਕਿਹਨੇ ਬਣਾਈਆਂ, ਤੁਹਾਡੀਆਂ ਗਲੀਆਂ ਕਿਹਨੇ ਬਣਾਈਆਂ, ਤੁਹਾਨੂੰ ਕੱਸੀਆਂ ਕਿਹਨੇ ਕੱਢੀਆਂ, ਤੁਹਾਡੇ ਖਾਲੇ ਕਿਹਨੇ ਬਣਾਏ, ਤੁਹਾਡੇ ਅੰਡਰਗਰਾਉਂਡ ਪਾਈਪਾਂ ਕਿਹਨੇ ਬਣਾ ਦਿੱਤੀਆਂ, ਆਟਾ ਦਾਲ ਸਕੀਮ ਕਿਹਨੇ ਲਿਆਂਦੀ, ਸ਼ਗਨ ਸਕੀਮ ਕਿਹਨੇ ਲਿਆਂਦੀ, ਐਸਸੀ ਬੱਚਿਆਂ ਨੂੰ ਸਕਾਲਰਸ਼ਿਪ ਕਿਹਨੇ ਦਿੱਤੀ, ਪੰਜਾਬ ਵਿੱਚ ਏਅਰਪੋਰਟ ਕਿਹਨੇ ਬਣਾਏ, ਚਾਰ ਲੇਨ ਸੜਕਾਂ ਕਿਹਨੇ ਬਣਾਈਆਂ, ਆ ਥਰਮਲ ਪਲਾਂਟ ਬਿਜਲੀ ਦੇ ਕਿਹਨੇ ਬਣਾਏ? ਕਿਤੇ ਕਿਤੇ ਸੋਚਿਆ?
ਜੇ ਸੋਚੋਗੇ ਇੱਕੋ ਇੱਕ ਨਾਂ ਆਊਗਾ, ਬਾਪੂ ਬਾਦਲ ਦਾ ਨਾਂ ਆਊਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਨੂੰ ਲੱਗਦਾ ਤੁਹਾਡਾ ਕੋਈ ਘਰ ਨਹੀਂ ਹੋਣਾ, ਤੁਸੀਂ ਸਾਰੇ, ਮੈਨੂੰ ਲੱਗਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾਂ, ਬਾਪੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ, ਕਿਸੇ ਦੇ ਵੀ ਘਰੇ ਚਲੇ ਜਾਓ। ਕੋਈ ਪਿੰਡ ਨਹੀਂ ਪੰਜਾਬ ਦਾ, ਕੋਈ ਗਲੀ ਨਹੀਂ, ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ, ਤੁਹਾਡੇ ਦੁੱਖ ਸੁੱਖ ਦੇ ਸਾਥੀ ਨਾ ਬਣੇ। ਤੂਫਾਨ ਆਏ, ਗੜੇ ਪੈ ਜਾਣ, ਮੁੱਖ ਮੰਤਰੀ ਹੁੰਦੇ ਸੀ, ਪਿੰਡ ਵਾਲੇ ਬਾਅਦ ਜਾਗਦੇ ਹੁੰਦੇ ਸੀ, ਮੁੱਖ ਮੰਤਰੀ ਤੁਹਾਡੇ ਖੇਤਾਂ 'ਚ ਬਾਦਲ ਸਾਹਿਬ ਪਹਿਲੇ ਹੁੰਦੇ ਸੀ। ਤੁਹਾਨੂੰ ਫਿਕਰ ਨਹੀਂ ਸੀ, ਤੁਹਾਨੂੰ ਕੋਈ ਡਰ ਨਹੀਂ ਸੀ, ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਬੈਠੇ ਐ, ਜੇ ਨੁਕਸਾਨ ਹੋਊਗਾ ਤੇ ਉਹ ਆਪ ਹੀ ਭਰਨਗੇ, ਤੁਹਾਡਾ ਆਪ ਹੀ ਖਿਆਲ ਰਹਿਣਗੇ। ਪਰ ਵਿਰੋਧੀ ਇੰਨੇ ਇਕੱਠੇ ਹੋ ਗਏ, ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਤੇ। ਹੁਣ ਬਾਪੂ ਬਾਦਲ ਤੇ ਅਟੈਕ ਕਰਤਾ ਕਿ ਬੇਅਦਬੀ ਕਰਾਈ ਹੈ। ਤੁਸੀਂ ਸਾਰੇ ਬਾਦਲ ਸਾਹਿਬ ਨੂੰ ਜਾਣਦੇ ਹੋ, ਜਿਹਦੇ ਘਰੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਏ ਨਾ, ਹਰ ਰੋਜ਼ ਜਿਹੜਾ ਇਨਸਾਨ ਘਰੇ ਮੱਥਾ ਟੇਕ ਕੇ ਆਪਣੇ ਘਰੋਂ ਨਿਕਲਦਾ ਹੋਏ ਨਾ, ਉਹਨਾਂ ਤੇ ਇਲਜ਼ਾਮ ਲਾਉਣ ਵਾਲੇ ਕਿਹੜੇ ਆ? ਕਾਂਗਰਸੀ, ਜਿਹਨੇ ਡੈਂਕਾ ਤੋਪਾਂ ਦੇ ਦਰਬਾਰ ਸਾਹਿਬ ਹਮਲਾ ਕੀਤਾ। ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਐ, ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ। ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗੱਦਾਰ। ਤੁਸੀਂ ਦੇਖਿਆ ਹੋਣਾ ਇੱਕ ਹੋਰ ਨਵੀਂ ਲੋਕ ਆਪਣੇ ਪਿਛਲੇ 15-20 ਸਾਲਾਂ 'ਚ ਦੇਖਿਆ, ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਹੈ, ਚੋਲੇ ਪਾਏ ਲੈਣਗੇ, ਪਰ ਅੰਦਰ ਹੈਗੇ ਉਹਨਾਂ ਨੇ ਚੋਰ, ਕੌਮ ਦੇ ਗੱਦਾਰ, ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਅਕਾਲੀ ਦਲ ਖਤਮ ਹੋਏ, ਅਕਾਲੀ ਦਲ ਖਤਮ ਹੋਏ। ਉਹਨਾਂ ਨੇ ਕੀ ਕੀਤਾ? ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਉਹਨਾਂ ਗੱਲਾਂ 'ਚ ਆ ਕੇ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ। ਉਹਦਾ ਨੁਕਸਾਨ ਕੀ ਹੋਇਆ? ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ, ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ। ਸ਼੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਤਾਕਤਾਂ ਹੋ ਗਈਆਂ। ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ, ਭੂੰਦੜ ਸਾਹਿਬ ਬੈਠੇ ਪਹਿਲੇ ਜਥੇ 'ਚ, ਉਸ ਪਹਿਲੇ ਵੀ ਦਿੱਲੀ 'ਚ ਵੀ ਮਹੰਤਾਂ ਦਾ ਕਬਜ਼ਾ ਸੀ, ਗੁਰੂ ਆਪਣੇ ਅਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਆਜ਼ਾਦ ਕਰਾਏ।
ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ, ਕਿਹੜੀ ਪਾਰਟੀ ਸ਼ਾਮਲ ਹੋ ਗਏ, ਤੁਸੀਂ ਸਾਰੇ ਜਾਣਦੇ ਹੋ। ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਲਸਾ ਪੰਥ ਦਾ ਪਾਰਲੀਮੈਂਟ, ਕਿਸੇ ਦੀ ਹਿੰਮਤ ਨਹੀਂ ਸੀ, ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋਈ ਹਮਲਾ ਕਰਦੇ। ਪਰ ਤੁਸੀਂ ਆਪਣੀ ਕੌਮ ਨੂੰ, ਫੌਜ ਨੂੰ ਕਮਜ਼ੋਰ ਕਰਤਾ, ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣਾ ਦੀ ਕਮੇਟੀ ਅਲੱਗ ਬਣਾਤੀ। ਨੁਕਸਾਨ ਕਿਹਦਾ ਹੋਇਆ? ਕੌਮ ਦਾ ਹੋਇਆ ਨਾ। ਤੇ ਅੱਜ ਲੜਨ ਵਾਸਤੇ ਕੌਣ ਹੈ? ਤੁਸੀਂ ਦੇਖੋ, ਕਿਸੇ ਦੀ ਹਿੰਮਤ ਹੈ ਕਿ ਆਪਣੇ ਗੁਰੂ ਘਰਾਂ ਤੇ ਫਾਇਰਿੰਗ ਕਰਦੇ? ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦੇ ਨੂੰ ਦੇਤੀ। ਧਾਮੀ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੁਲਤਾਨਪੁਰ ਲੋਧੀ ਗੁਰੂ ਘਰ ਦਾ, ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ, ਕੋਈ ਬੋਲਿਆ? ਜਿਹੜੇ ਮੰਡ ਵਰਗੇ, ਦਾਦੂਵਾਲ ਵਰਗੇ, ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ, ਆ ਜਸਵੀਰ ਰੋਡੇ ਵਰਗੇ, ਮੈਂ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮੈਨੂੰ ਲੱਗਦਾ ਬੁਖਾਰ ਚੜ੍ਹ ਜਾਂਦਾ ਹੈ। ਇਹ ਜਿਹੇ ਲੋਕ ਹੈ, ਨਹੀਂ ਕਰਦਾ ਮੇਰਾ ਨਾਂ ਲੈਣ ਦੇ, ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿ ਦਿੰਦੇ ਆ ਬੇਅਦਬੀ ਕੀਤੀ, ਆਪਾਂ ਮੰਨ ਲੈਂਦੇ ਆ। ਤੇ ਹੁਣ ਕਿਉਂ ਨਹੀਂ ਬੋਲੇ, ਕਿਉਂ ਨਹੀਂ ਬੋਲਦੇ? ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਆਵਾਜ਼ ਚੱਕਦੇ? ਜੇ ਉੱਥੇ ਧਰਨਾ ਦੇ ਰਿਹਾ, ਜੇ ਲੜਾਈ ਲੜ ਰਿਹਾ, ਅਕਾਲੀ ਦਲ ਲੜ ਰਿਹਾ। ਮੈਂ ਇੱਕ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹਣਾ, ਸ਼ਾਇਦ ਤੁਸੀਂ ਭੁੱਲ ਗਏ ਹੋਵੋਗੇ, 84 ਵਿੱਚ ਕਤਲੇਆਮ ਹੋਇਆ। 84 ਆਪਾਂ ਸਾਰੇ ਜਾਣਦੇ ਹਾਂ ਕਿ ਨਹੀਂ 84 ਨੂੰ? ਹੈ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ 84 'ਚ ਹਮਲਾ ਕੀਤਾ ਨਹੀਂ ਕਿ ਕਾਂਗਰਸ ਨੇ? ਤੇ ਮੈਂ ਤੁਹਾਨੂੰ ਪੁੱਛਣਾ ਦੱਸਣਾ ਚਾਹਣਾ, ਜੇ ਤੁਹਾਡੇ ਭੁੱਲ ਗਏ ਨਵੇਂ ਨੌਜਵਾਨਾਂ ਨੂੰ, 84 ਵਿੱਚ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਗਿਆ ਤੇ 85 ਵਿੱਚ ਅਸੈਂਬਲੀ ਦੇ ਇਲੈਕਸ਼ਨ ਪੰਜਾਬ 'ਚ ਹੋਏ, ਅਸੈਂਬਲੀ ਦੇ 85 ਵਿੱਚ ਇੱਕ 7-8 ਮਹੀਨੇ ਬਾਅਦ ਇੰਨੇ ਆਪਣੇ ਪਰਿਵਾਰ ਮਾਰਤੇ ਤੇ ਰਿਜ਼ਲਟ ਕੀ ਸੀ? 35 ਸੀਟਾਂ ਤੇ ਕਾਂਗਰਸ ਜਿੱਤੀ ਸੀ, 35 ਸੀਟਾਂ ਤੇ। ਯਾਰ ਜਿਹਨੇ ਇੰਨਾ ਕੁਝ ਕੀਤਾ ਹੋਏ, ਸਾਲ ਪੂਰਾ ਨਹੀਂ ਹੋਇਆ ਤੇ 35 ਸੀਟਾਂ ਤੇ ਕਾਂਗਰਸ ਜਿੱਤੀ ਤੇ 25-30 ਸੀਟਾਂ ਸੀ ਜਿੱਥੇ ਹਜ਼ਾਰ ਹਜ਼ਾਰ ਤੇ ਹੀ ਹਾਰੀ ਹੈ। ਯਾਰ ਆਪਾਂ ਨੂੰ ਹੋ ਕੀ ਗਿਆ? ਆਪਣੇ ਖੂਨ 'ਚ ਕੀ ਹੋ ਗਿਆ? ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਤਾ, ਆਪਣੇ ਭੈਣ ਭਰਾਵਾਂ ਦਾ ਕਤਲੇਆਮ ਕਰਤਾ, ਆਪਣੇ ਐਡੇ ਜ਼ੁਲਮ ਕੀਤੇ, ਤੇ ਆਪਾਂ ਫਿਰ ਤੋਂ ਉਹਨਾਂ ਨੂੰ। ਤੇ 84 ਦੇ ਬਾਅਦ ਫਿਰ 92 85 ਦੇ ਬਾਅਦ ਫਿਰ 92 ਚ ਇਲੈਕਸ਼ਨ ਆਇਆ। ਤੁਸੀਂ ਦੇਖੋ, 5 ਸਾਲ ਬਾਅਦ ਹੀ ਤੇ 87 ਸੀਟਾਂ ਲੈ ਕੇ ਕਾਂਗਰਸ ਨੇ ਸਰਕਾਰ ਬਣਾ ਲਈ। 87, ਹਲੇ 7 ਸਾਲ ਵੀ ਨਹੀਂ ਹੋਈ 84, ਤੇ ਆਪਾਂ ਭੁੱਲ ਜਾਂਦੇ ਆ। ਉਹਦੇ ਬਾਅਦ 2002 ਚ ਕਾਂਗਰਸ ਨੇ ਬਣਾਈ, 2017 ਚ ਕਾਂਗਰਸ ਨੇ ਬਣਾਈ। ਤੇ ਇੱਕ ਨਿਸ਼ਾਨੀ ਦੱਸ ਦਿਓ ਕਾਂਗਰਸ ਦੀ, ਇੱਕ ਕੱਸੀ ਦਾ ਨਾਂ ਦੱਸ ਦਿਓ, ਇੱਕ ਢਾਣੀ ਦੇ ਖੜਬੰਜਾ ਲਾਏ ਦਾ ਨਾਂ ਦੱਸ ਦਿਓ, ਇੱਕ ਅੰਡਰਗਰਾਉਂਡ ਪਾਈਪ ਦੱਸੋ ਕਿੱਥੇ ਪਾਈ ਆ, ਕਿਸੇ ਗਰੀਬ ਨੂੰ ਇੱਕ ਚੀਜ਼ ਦਿੱਤੀ ਹੋਏ। ਫਿਰ ਆਪਣੇ ਤੋਂ ਆਪਾਂ ਸਮਝੀਏ ਦੇਸ਼ ਦੇ ਲੋਕੀ, ਹੁਣ ਗੁਜਰਾਤ ਹੈ, ਗੁਜਰਾਤੀ ਹਰ ਵਾਰ ਪਾਰਟੀਆਂ ਜਾਂਦੀਆਂ ਇਲੈਕਸ਼ਨ ਲੜਨ ਤੇ, ਪਰ ਉਹ ਵੋਟ ਪਾਉਂਦੇ ਆ ਆਪਣੇ ਮੋਦੀ ਨੂੰ ਹੀ। ਉਹਨੂੰ ਪਤਾ ਕਿ ਸਾਡਾ ਮੋਦੀ ਹੈ, ਭਾਵੇਂ ਚੰਗਾ ਮਾੜਾ ਸੀ ਤਾਂ ਇਹਦੇ ਨਾਲ ਹੀ ਹੈ। ਦੇਖੋ ਕਿੰਨੀ ਤਰੱਕੀ ਕਰਾਈ ਹੈ। ਜਿਹੜੇ ਸਾਊਥ ਇੰਡੀਆ ਦੀ ਪਾਰਟੀਆਂ, ਤਾਮਿਲਨਾਡੂ, ਕੇਰਲਾ, ਉਹ ਕਿਤੇ ਕਾਂਗਰਸ ਤੇ ਜਾਂ ਹੋਰ ਬੀਜੇਪੀ ਜਾਂ ਹੋਰ ਕਿਸੇ ਪਾਰਟੀਆਂ ਨੂੰ ਉੱਥੇ ਵੜਨ ਨਹੀਂ ਦਿੰਦੇ, ਕਿਉਂਕਿ ਉਹ ਕਹਿੰਦੇ ਕਿ ਸਾਡੀ ਖੇਤਰੀਆਂ ਪਾਰਟੀਆਂ, ਸਾਡੀ ਆਵਾਜ਼ ਹੈ, ਸਾਡੀ ਹੁਣ ਸਾਨੂੰ ਜਾਣਦੇ ਹੈ, ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵੜਨ ਨਹੀਂ ਦੇਣਾ। ਤੁਸੀਂ ਦੇਖ ਲਓ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਨੈਸ਼ਨਲ ਪਾਰਟੀਆਂ ਸਾਊਥ ਇੰਡੀਆ 'ਚ ਨਹੀਂ ਆਈਆਂ। ਆਪਣੇ ਤੁਹਾਡੀ ਇਕੱਲੀ ਇੱਕੋ ਹੀ ਖੇਤਰੀ ਪਾਰਟੀ ਹੈ। ਆ ਜਿਹੜੀਆਂ ਨੈਸ਼ਨਲ ਪਾਰਟੀਆਂ, ਜਿਵੇਂ ਮੁਗਲ ਆਏ ਸੀ ਤੇ ਹਮਲਾ ਕਰਕੇ ਲੁੱਟ ਗਏ, ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ, ਉਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚ ਆਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡ ਗਏ। ਮੈਂ ਤੁਹਾਨੂੰ ਆਹੀ ਗੱਲ ਕਹਿਣਾ ਚਾਹਣਾ, ਫਾਇਦਾ ਨੁਕਸਾਨ ਤੁਹਾਡੇ ਹੱਥ 'ਚ ਹੈ। ਜੇ ਤੁਸੀਂ ਨੁਕਸਾਨ ਕਰਾਉਣਾ, ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਦੇ ਹੋ, ਨੁਕਸਾਨ ਹੋ ਹੀ ਜਾਣਾ। ਆ ਲੇਕਿਨ 2019 ਦੇ ਆਪਾਂ 22 ਦੇ ਇਲੈਕਸ਼ਨ ਆਏ ਸੀ, ਕੰਧਾਂ ਤੇ ਕੀ ਲਿਖਿਆ ਸੀ? ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਇੱਕ ਮੌਕਾ ਕੇਜਰੀਵਾਲ, ਲਿਖਿਆ ਸੀ ਕਿ ਨਹੀਂ ਲਿਖਿਆ? ਤੇ ਅੱਜ 2 ਸਾਲ ਹੋ ਗਏ, ਕੇਜਰੀਵਾਲ ਕਿਤੇ ਲੱਭਿਆ? ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ? ਤੁਹਾਡੀ ਤਕਲੀਫ ਚ ਆਇਆ? ਤੁਹਾਡੇ ਗੜੇ ਪੈ ਜਾਂਦੇ ਆ, ਰੁਪਈਆ ਨਹੀਂ ਆਉਂਦਾ। ਹੜ੍ਹ ਆ ਜਾਂਦੇ ਆ, 1 ਰੁਪਈਆ ਨਹੀਂ ਦਿੰਦੇ। ਤੁਹਾਨੂੰ ਕਹਿੰਦੇ ਆ ਮੂੰਗੀ ਵੇਚੋ, ਬੀਜੋ ਤਾਂ ਅਸੀਂ ਖਰੀਦਾਂਗੇ। ਲੋਕੀ ਖਰੀਦ ਕੇ ਬੀਜ ਕੇ ਬਹਿ ਜਾਂਦੇ ਆ ਤੇ ਇੱਕ ਲੱਭਦੇ ਨਹੀਂ ਕਿੱਥੇ ਹੈ ਆਪਣਾ ਭਗਵੰਤ ਮਾਨ। ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ, ਇਸ਼ਤਿਹਾਰ ਕੱਲੇ ਇਸ਼ਤਿਹਾਰ।
ਅਸੀਂ ਬਾਦਲ ਸਾਹਿਬ ਨੇ 2.5-2.5 ਲੱਖ ਨੌਕਰੀਆਂ ਦਿੱਤੀਆਂ, ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ। ਆ 200 ਦਿੰਦੇ ਆ, 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ। ਉਹਦੇ 'ਚ ਵੀ ਚੰਦੂਮਾਜਰਾ ਸਾਹਿਬ ਨੇ ਜ਼ਿਕਰ ਕੀਤਾ, ਅੱਧੇ ਹਰਿਆਣੇ ਦੇ, ਰਾਜਸਥਾਨ ਦੇ, ਕਿਉਂਕਿ ਉੱਥੇ ਇਲੈਕਸ਼ਨ ਲੜਨਾ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕੱਢ ਦੇਣਗੇ 20 ਲੱਖ ਦਾ, 30 ਲੱਖ ਦਾ, 2 ਕਰੋੜ ਦਾ। 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰਾਂ ਤੇ ਲਾ ਰਿਹਾ ਇੱਕ ਸਾਲ ਦਾ 750 ਕਰੋੜ। ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ, ਉਹਦਾ ਨਾਲ ਦੇ ਨਾਲ ਇਸ਼ਤਿਹਾਰ, ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ। ਡਰਾ ਲਏ ਸਾਲੇ ਮਾਲਕ ਇਹਨਾਂ ਨੇ। ਮੇਰੇ ਅਖਬਾਰ ਦੇ ਰਿਪੋਰਟਰ ਬੈਠੇ ਆ, ਜਿੰਨਾ ਮਰਜ਼ੀ ਇੱਥੋਂ ਲਿਖ ਕੇ ਭੇਜਣ, ਫੈਸਲਾ ਕੀਤਾ ਜਾਊਗਾ। ਜਿਹੜਾ ਉੱਤਰ ਆਮ ਆਦਮੀ ਪਾਰਟੀ ਦਾ ਪਬਲਿਕ ਰਿਲੇਸ਼ਨ ਦੇ ਨਾਲ ਦਿੱਲੀਓਂ ਲਿਆਂਦਾ ਬੰਦਾ, ਉਹ ਦੇਖਦਾ ਅਖਬਾਰ ਨੂੰ, ਤੁਸੀਂ ਆਹ ਲਿਖਣਾ, ਆਹ ਨਹੀਂ ਲਿਖਣਾ। ਆਜ਼ਾਦੀ ਕਿੱਥੇ ਗਈ ਪ੍ਰੈਸ ਦੀ, ਕਿੱਥੇ ਗਈ? ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲਓ, ਰਿਪੋਰਟਰਾਂ ਨੂੰ ਨਹੀਂ ਪਤਾ, ਤੁਸੀਂ ਪੁੱਛ ਲਓ, ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ, ਜੇ ਕਿ ਟੀਵੀ ਚੈਨਲ ਨੂੰ 20 ਕਰੋੜ ਦਿੱਤਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ। ਐਡਾ ਵੱਡਾ ਸ਼ਰਾਬ ਦਾ ਘੁਟਾਲਾ ਕੀਤਾ, ਘੱਟ ਤੋਂ ਘੱਟ 300-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਹੈ। ਆ ਦਿੱਲੀ ਵਾਲਾ ਘੁਟਾਲਾ ਦਾ ਕੁਝ ਵੀ ਨਹੀਂ ਇਹਦੇ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਹੈ। ਸਾਰੇ ਅੰਦਰ ਜਾਣਗੇ ਇਹਨਾਂ ਦੇ ਐਮਐਲਏ। ਤੁਸੀਂ ਦੇਖਿਆ ਇਹਨਾਂ ਦਾ ਕੋਈ ਐਮਐਲਏ ਕਹਿਣ ਦੇ ਲਾਇਕ ਹੈ? ਪੰਚ ਨਹੀਂ ਬਣ ਸਕਦਾ, ਸਰਪੰਚ ਨਹੀਂ ਬਣ ਸਕਦਾ, ਉਹ ਐਮਐਲਏ ਬਣ ਗਏ। ਅੱਜ ਤੁਹਾਡੇ ਪਿੰਡਾਂ 'ਚ, ਘਰਾਂ 'ਚ ਨਸ਼ਾ ਵਾੜ ਦਿੱਤਾ ਇਹਨਾਂ ਨੇ ਵਾੜਿਆ। ਮੈਂ ਅਫਸਰਾਂ ਨੂੰ ਪੁੱਛਿਆ, ਐਸਐਸਪੀਆਂ ਨੂੰ ਪੁੱਛਿਆ, ਮੈਂ ਕਿਹਾ ਇੰਨਾ ਨਸ਼ਾ ਕਿਵੇਂ ਵੜ ਗਿਆ? ਕਹਿੰਦੇ ਅਸੀਂ ਕੀ ਕਰੀਏ, ਆ ਐਮਐਲਏ ਨੇ ਮਹੀਨਾ ਬੰਨ ਲਿਆ ਇਹਨਾਂ ਵੇਚਣ ਵਾਲੇ ਨਾਲ। ਕੋਈ ਐਮਐਲਏ 5 ਲੱਖ ਲੈ ਰਿਹਾ, ਕੋਈ 10 ਲੱਖ ਮਹੀਨਾ ਦਾ ਲੈ ਰਿਹਾ, ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਅਖੀਰਲੀ ਵਾਰੀ ਹੈ। ਹੁਣ ਇਹ ਜਿਹੇ ਨੂੰ ਕੋਈ ਪੁੱਛੂਗਾ? ਤੇ ਖੁੱਲੀ ਛੁੱਟੀ ਦਿੱਤੀ ਹੈ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ, ਨਸ਼ੇ ਵੇਚਣ ਵਾਲਿਆਂ ਨੂੰ ਤੁਸੀਂ ਕੁਝ ਨਹੀਂ ਕਹਿਣਾ। ਅੱਜ ਕੀ ਹੋ ਰਿਹਾ? ਰੋਜ਼ ਅਖਬਾਰ ਪੜ੍ਹ ਲਓ। ਅੱਜ ਸਰਪੰਚ ਇੱਥੇ ਮਾਰਤਾ, ਕੱਲ ਭੁੰਦਰ ਸਾਹਿਬ ਦੱਸ ਰਹੇ ਸੀ ਸੰਗਰੂਰ ਜ਼ਿਲ੍ਹੇ 'ਚ ਉਹ ਬੰਦੂਕਾਂ ਹੀ ਲੁੱਟ ਕੇ ਲੈ ਗਏ, 15 ਹਥਿਆਰ ਕੱਢ ਕੇ ਲੈ ਗਏ। ਫਿਰ ਵਰਤੇ ਕਿੱਧਰ ਜਾਣਗੇ? ਅੱਜ ਗੈਂਗਸਟਰ ਰਾਜ ਕਰ ਰਿਹਾ। ਅੱਜ ਜਿੰਨੇ ਵਪਾਰੀ, ਮੈਂ ਲੁਧਿਆਣੇ ਗਿਆ, ਜਿੰਨੇ ਵਪਾਰੀ ਆ ਛੱਡ ਰਹੇ ਆ ਪੰਜਾਬ ਨੂੰ, ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ। ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ, ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਹੈ, ਮੱਧ ਪ੍ਰਦੇਸ਼ ਜਾ ਰਹੀ ਹੈ, ਕਿਉਂਕਿ ਉਹ ਕਹਿੰਦੇ ਸਾਨੂੰ ਤਾਂ ਡਰ ਹੀ ਇੱਥੇ ਨਾ, ਕੋਈ ਪੁੱਛਣ ਵਾਲਾ ਨਹੀਂ।
ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ, ਉਹਨਾਂ ਦਾ ਕੋਈ ਕੰਮ ਸੀ, ਮੈਨੂੰ ਕਹਿੰਦੇ ਆਵਾਜ਼ ਉਠਾਓ। ਮੈਂ ਕਿਹਾ ਤੁਸੀਂ ਭਗਵੰਤ ਮਾਨ ਤੁਹਾਡੇ ਚੀਫ ਮਿਨਿਸਟਰ ਨੂੰ ਮਿਲ ਲਓ। ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ, ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ। ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਫਿਕਸ ਕਰ ਦਿੰਦਾ, ਜੋ ਕੇਜਰੀਵਾਲ ਤੋਂ ਹੁਕਮ ਆਊਗਾ ਉਵੇਂ ਅਸੀਂ ਲਾਗੂ ਕਰ ਦੇਣਗੇ। ਮੁੱਖ ਮੰਤਰੀ ਤਾਂ ਕੇਜਰੀਵਾਲ ਹੈ। ਯਾਰ ਸ਼ਰਮ ਆਉਂਦੀ ਹੈ ਜਦੋਂ ਕਹਿੰਦੇ ਬਾਹਰ ਜਾ ਕੇ ਕਹਿੰਦੇ ਆ ਕਿ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ। ਜਿਹੜਾ ਮੁੱਖ ਮੰਤਰੀ ਦੇਖੋ ਕਿੱਡੇ ਢੀਠ ਹੈ, ਕਿੰਨੇ ਢੀਠ ਹੈ। ਜਰਮਨੀ ਗਿਆ, ਲੁਫਤਾਂਜ਼ਾ ਏਅਰਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਨੇ ਲਾਹਿਆ। ਇਹ ਤੋਂ ਵੱਡੀ ਘੱਟ ਤੋਂ ਘੱਟ ਜੇ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ, ਪਰ ਢੀਠ ਆ ਕਟਾਰੂ ਚੱਕ ਕਰੇ ਤੇ ਦੂਜੇ ਦਾ ਕੀ ਇਤਿਹਾਸ ਹੈ, ਪਰ ਢੀਠ। ਉਹਨੇ ਕੰਮ ਕੀ ਹੈ, ਕੰਮ ਕੀ ਹੈ? ਕਹਿੰਦੇ ਕੇਰਾਂ ਹੁਣ ਦਾਅ ਲੱਗ ਗਿਆ। ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ, ਜਿਹੜੇ ਇਹਨਾਂ ਨਾਲ ਸੀ, ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ। ਜੋ ਅਸਲੀਅਤ ਹੈ, ਜਿਹਨੂੰ ਕੋਈ ਨਹੀਂ ਬੁਲਾਉਂਦਾ ਸੀ ਪਿੰਡ 'ਚ, ਉਹ ਤਾਂ ਆਮ ਆਦਮੀ ਪਾਰਟੀ ਦਾ ਲੀਡਰ ਹੈ। ਹੈਗਾ ਕਿ ਨਹੀਂ? ਹੱਥ ਖੜੇ ਕਰਕੇ ਦੱਸੋ, ਹੈਗਾ ਕਿ ਨਹੀਂ?
ਬੋਲੇ ਸੋ ਨਿਹਾਲ।
ਮੈਂ ਪਿੱਛੇ ਜੇ ਅਖਬਾਰ ਤੁਸੀਂ ਦੇਖਿਆ ਹੋਣਾ ਆ, ਭਗਵੰਤ ਮਾਨ ਦਾ ਮੈਂ ਰੋਜ਼ ਬਿਆਨ ਦੇਖਦਾ ਕਿ ਇੰਨੇ ਝੂਠ ਤੇ ਝੂਠ ਤੇ ਝੂਠ। ਆ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਅਖਬਾਰ 'ਚ, ਤੁਸੀਂ ਅਖਬਾਰ 'ਚ ਦੇਖਿਆ ਹੋਣਾ, ਇੱਕ ਇਸ਼ਤਿਹਾਰ ਆਇਆ ਕਿ ਜੀ ਅਸੀਂ ਇੱਕ ਥਰਮਲ ਪਲਾਂਟ ਲੈ ਲਿਆ, ਗੋਬਿੰਦਵਾਲ ਸਾਹਿਬ ਦਾ ਥਰਮਲ ਪਲਾਂਟ 1000 ਰੁਪਏ, 1000 ਕਰੋੜ ਚ ਲੈ ਲਿਆ। ਕਹਿੰਦਾ ਉਹ 2-2,500 ਕਰੋੜ ਦਾ ਸੀ, ਅਸੀਂ 1000 ਕਰੋੜ ਦਾ ਲੈ ਲਿਆ। ਅਸਲੀਅਤ ਦੱਸਾਂ ਕੀ ਹੈ? ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ? ਜਿਹੜਾ 9 ਲੱਖ ਦਾ ਟਰੈਕਟਰ ਨਵਾਂ ਹੈ ਤੇ 10 ਸਾਲ ਬਾਅਦ ਕਿੰਨੇ ਦਾ ਵੇਚਦੇ ਹੋ ਤੁਸੀਂ? ਲੱਖ 1.5 ਲੱਖ ਦਾ ਹੈ। ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ, ਚੱਲਦਾ ਨਹੀਂ। ਐ ਨਹੀਂ ਕਿਹਾ ਕਿ ਅਸੀਂ ਨਵਾਂ ਕੋਈ ਚੀਜ਼ ਲਾਈ ਹੈ, 1000 ਕਰੋੜ ਚ ਲੈ ਲਿਆ, ਜਿਹੜਾ ਮੈਨੂੰ ਲੱਗਦਾ 300 ਕਰੋੜ ਨਹੀਂ ਕੋਈ ਦਿੰਦਾ ਸੀ, ਕਿਉਂਕਿ ਮਲੰਗਾਂ ਨੂੰ ਕੀ ਪਤਾ ਹੁੰਦਾ ਹੈ, ਹਿਸਾਬ ਸੂਬ ਤਾਂ ਆਉਂਦਾ ਨਹੀਂ।
1000 ਕਰੋੜ ਚ ਲੈ ਲਿਆ। ਤੁਸੀਂ ਦੇਖੋ ਆ ਇਹਨਾਂ ਦੀ ਬਹਾਦਰੀ, ਪੂਰੇ ਦੇਸ਼ ਵਿੱਚ ਇਹਨਾਂ ਨੇ ਇਸ਼ਤਿਹਾਰ ਕੀਤੇ ਕਿ ਜੀ ਆਹ ਥਰਮਲ ਪਲਾਂਟ ਵਿਕ ਰਿਹਾ, ਕੋਈ ਆਏ? ਕੋਈ ਦੇਸ਼ ਨਹੀਂ ਲੈਣ ਆਇਆ, ਕਿਉਂਕਿ ਸਾਰਾ ਬੇਕਾਰ ਸੀ, ਟੈਕਨੋਲੋਜੀ ਪੁਰਾਣੀ ਸੀ, ਨਵੀਂ ਟੈਕਨੋਲੋਜੀ ਨਹੀਂ। ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ, ਆ ਤਾਂ ਮੈਨੂੰ ਲੱਗਦਾ ਜੇ ਮੁਫਤ ਹੀ ਮਿਲ ਜਾਣਾ ਸੀ ਇਹਨਾਂ ਨੂੰ। 1000 ਕਰੋੜ ਦੇਤਾ ਜੀ, ਕਿਉਂਕਿ ਉਹਦੇ 'ਚ ਵੀ ਇਹਨਾਂ ਨੇ, ਕੇਜਰੀਵਾਲ ਨੇ ਪੈਸੇ ਕਮਾਏ ਆ। ਤੇ ਹੁਣ ਤੁਸੀਂ ਇੱਕ ਗੱਲ ਤਾਂ ਤੁਹਾਨੂੰ ਪੁੱਛਣਾ ਚਾਹਣਾ ਹੈ, ਹਾਲਾਤ ਕੀ ਹੈ ਹੁਣ? ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਇਕੱਠੇ ਹੋ ਗਏ। ਇੱਕ ਚੀਜ਼ ਨਵੀਂ ਲੈ ਕੇ ਆਇਓ, ਗੱਲ ਠੀਕ ਹੈ। ਹੁਣ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ, ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ। ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਇਲੈਕਸ਼ਨ ਲੜੋਗੇ। ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ? ਜ਼ਮਾਨਤਾਂ ਜ਼ਬਤ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ? ਦੱਸੋ, ਕਰੋਗੇ ਜ਼ਮਾਨਤਾਂ ਜ਼ਬਤ? ਦੇਖੋ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ, ਭਾਵੇਂ ਚਰਨਾ ਇਕੱਠੇ ਹੋ ਜਾਣ, ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ 'ਚ।
ਬੋਲੇ ਸੋ ਨਿਹਾਲ।
1 ਮਾਰਚ, 1 ਫਰਵਰੀ ਤੋਂ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਹਾਂ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਜੇ ਪੰਜਾਬ ਬਚ ਗਿਆ ਤਾਂ ਆਪਾਂ ਬਚ ਗਏ। ਜਿਸ ਤਰੀਕੇ ਨਾਲ ਲੱਗੇ ਹੈ, ਜਿਸ ਤਰੀਕੇ ਨਾਲ ਆ ਜਿਹੜਾ ਚੀਫ ਮਿਨਿਸਟਰ ਜਿਹੜਾ ਜਾਲੀ ਜਿਹਾ ਆ ਲੱਗਿਆ, ਇਹਨੇ ਪੰਜਾਬ ਤਬਾਹ ਕਰ ਦੇਣਾ, ਕਰਜ਼ਾ ਇੰਨਾ ਚਾੜ੍ਹ ਦੇਣਾ ਤਾਂ ਵੱਡੀ ਬਹੁਤ ਔਖਾ ਹੋਣਾ ਸੀ ਕਰਨਾ। ਸਹੀ ਮਾਇਨੇ ਤੇ ਆਪਾਂ ਹੋਰ ਗੱਲ ਛੱਡ ਦਈਏ, ਆਪਣੇ ਗੁੱਸੇ ਗਿਲੇ ਛੱਡ ਦਈਏ। ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਅਕਾਲੀ ਦਲ ਜੇ ਥੋੜੇ ਬਣੇ ਸੀ, ਉਹਨਾਂ ਨੂੰ ਬੇਨਤੀ ਕਰਨਾ, ਆਜੋ ਇਕੱਠੇ ਹੋ ਜਾਓ, ਪੰਜਾਬ ਨੂੰ ਬਚਾਈਏ, ਪੰਜਾਬ ਨੂੰ ਤਗੜਾ ਕਰੀਏ, ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਇਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਆ, ਪੰਜਾਬ ਦੇ ਲੋਕਾਂ ਦੀ ਬਾਂਹ ਫੜਨ ਵਾਸਤੇ ਨਹੀਂ ਆਉਂਦੇ। ਇਸ ਕਰਕੇ ਖਾਲਸਾ ਜੀ, ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਏ ਆ, ਮੈਂ ਵਧਾਈ ਦੇਣਾ ਚਾਹਣਾ, ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ, ਐਸੇ ਹੀ ਪੰਡਾਲ ਵਿੱਚ 2 ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ, ਐ ਖਚਾ ਖਚ ਭਰਿਆ ਸੀ। ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਗੋਬਿੰਦ ਕੌਰ ਜੀ ਪ੍ਰਧਾਨ ਜੀ ਨੂੰ, ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ ਉਹਨਾਂ ਨੇ ਆ ਇਕੱਠ ਕੀਤਾ ਤੇ ਹਿੱਲ ਗਏ। ਤੇ ਆਪ ਵਾਲੇ ਕਹਿੰਦੇ ਜੀ ਆਹ ਕਿਹੜੀਆਂ ਆਂਗਣਵਾੜੀ ਵਰਕਰ ਹੈ, ਤੇ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇਜ਼ ਦੇ ਵਰਕਰ ਆਏ ਹੋ ਅੱਜ।
ਹੁਣ ਰੋਡਵੇਜ਼ ਕਹਿਣਗੇ ਤੁਹਾਨੂੰ, ਹਿੱਲੇ ਪਏ ਐ। ਇਸ ਕਰਕੇ ਆਪਾਂ ਮਨ ਬਣਾ ਲਈਏ, ਆਪਣਾ ਇਤਿਹਾਸ, ਆਪਣੇ ਬਾਪੂ ਬਾਦਲ ਦੀ, ਮੈਂ ਕਹਿੰਦਾ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ, ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ, ਆਪਾਂ ਹੀ ਉਹੀ ਲੜਾਈ ਲੜ ਕੇ ਤੇ ਮੈਂ ਕਹਿੰਦਾ ਇਸ ਪਵਿੱਤਰ ਸਥਾਨ ਦੀ ਸੱਚੀ ਸ਼ਰਧਾਂਜਲੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਥ ਦੀ ਪਾਰਟੀ, ਪੰਜਾਬ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ, ਤਾਂ ਹੀ ਪੰਜਾਬ ਬਚੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।